gidderbaha ਵਾਲੀ ਜਿਹੜੀ ਸੀਟ ਹੈ, ਇਹ ਕਾਫੀ ਗਰਮਾਈ ਹੋਈ ਹੈ, ਠੰਡੀਆਂ ਤੱਤੀਆਂ ਹਵਾਵਾਂ ਦੇ ਬੁੱਲੇ ਸਾਰੇ ਪਾਸਿਓਂ ਆ ਰਹੇ ਨੇ। ਡਿੰਪੀ ਢਿੱਲੋਂ ਦੇ ਜਿਵੇਂ ਵੀ ਜਾਣ ਦੀ ਗੱਲ ਹੋਈ ਤੇ ਉਧਰੋਂ ਮਨਪ੍ਰੀਤ ਬਾਦਲ ਦੇ ਆਉਣ ਦੀਆਂ ਗੱਲਾਂ ਵੀ ਹੋਣ ਲੱਗੀਆਂ ਨੇ। ਕੀ ਹੈ ਇਹਦੇ ਪਿੱਛੇ? ਜਿਵੇਂ ਤੁਸੀਂ ਕੱਲ੍ਹ ਦੱਸ ਰਹੇ ਸੀ ਕਿ ਰਾਜਨੀਤੀ ਦੇ ਵਿੱਚ ਰਾਜਨੀਤੀ ਹੁੰਦੀ ਹੈ, ਇਸ ਰਾਜਨੀਤੀ ਦੇ ਵਿੱਚ ਕੀ ਰਾਜਨੀਤੀ ਹੈ ਜੀ?
ਨਹੀਂ ਸਰ, ਇਹਦੇ 'ਚ ਜੇ ਸਾਰਾ ਕੁਝ ਹੀ ਸਮਝ ਆ ਜਾਵੇ ਤੇ ਫਿਰ ਉਹਨੂੰ ਰਾਜਨੀਤੀ ਕੌਣ ਕਹੇ?
ਹੂੰ ਜੀ, ਬਿਲਕੁਲ ਸਹੀ ਗੱਲ ਹੈ।
ਰਾਜਨੀਤੀ ਸਾਰੀ ਦੀ ਸਾਰੀ ਸਮਝ ਨਹੀਂ ਪੈਂਦੀ ਹੁੰਦੀ, ਪਰ ਰਾਜਨੀਤੀ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਜੋ ਦਿਸਦੀਆਂ ਨੇ ਕਿ ਬਈ ਯਕਦਮ ਯਕਦਮ ਵਾਪਰ ਗਈ ਹੈ ਘਟਨਾ, ਐਸਾ ਨਹੀਂ ਹੁੰਦਾ। ਉਹਦੀ ਇਬਾਰਤ ਕਈ ਵਾਰ ਕਈ ਸਾਲ ਪਹਿਲਾਂ ਜਾਂ ਕਈ ਮਹੀਨੇ ਪਹਿਲਾਂ ਲਿਖੀ ਜਾ ਚੁੱਕੀ ਹੁੰਦੀ ਆ।
ਹੂੰ ਜੀ।
ਅਸਲ 'ਚ ਦੇਖੋ, ਗੱਲ ਇਹ ਹੈ ਕਿ ਮੈਂ ਤੁਹਾਨੂੰ ਨਾ ਇੱਕ ਛੋਟਾ ਜਿਹਾ ਦੱਸਦਾ ਹੁਣ ਨਮੂਨਾ ਕਿ ਸਿਆਸਤ ਨੂੰ ਬੁੱਝਣ ਦੇ ਢੰਗ ਹੁੰਦੇ ਆ ਥੋੜ੍ਹੇ ਥੋੜ੍ਹੇ, ਉਹ ਸੰਕੇਤਕ ਤੌਰ ਤੇ ਡੀਕੋਡ ਕਰ ਲਈਏ ਤੇ ਫਿਰ ਸੌਖ ਹੋ ਜਾਂਦੀ ਹੈ ਬੰਦੇ ਨੂੰ।
ਜੀ ਬਿਲਕੁਲ।
gidderbaha ਦੇ ਵਿੱਚ ਅਸੀਂ ਕਿਉਂਕਿ ਹੁਣ ਇੱਥੋਂ ਦੇ ਰਹਿਣ ਵਾਲੇ ਆ ਤੇ ਪਛਾਣਦੇ ਆ ਕਿ ਕਿਹੜਾ ਬੰਦਾ ਕਿੱਧਰ ਦਾ ਹੁੰਦਾ, ਮੈਂ ਨਾਂ ਨਹੀਂ ਲੈਂਦਾ।
ਹੂੰ
ਉਹ ਐਲਾਨੀਆ ਮਨਪ੍ਰੀਤ ਸਿੰਘ ਬਾਦਲ ਦੇ ਦਲ ਦੇ ਬੰਦੇ ਨੇ,
ਜੀ।
ਉਹ ਇੱਕ ਪੋਸਟ ਪਾ ਰਹੇ, ਉਹ ਕਹਿੰਦੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਨਾਲ gidderbaha ਹਲਕਾ ਲੋਕਾਂ ਦਾ ਪਿਆਰ, ਸਤਿਕਾਰ ਅਤੇ ਸਪੋਰਟ ਵੇਖ ਕੇ ਵਿਰੋਧੀ ਘਬਰਾ ਗਏ।
ਹੂੰ
ਸਰਦਾਰ ਬਾਦਲ ਜੀ gidderbaha ਤੋਂ ਲੜਨਗੇ ਇਲੈਕਸ਼ਨ ਅਤੇ ਵੱਡੀ ਜਿੱਤ ਪ੍ਰਾਪਤ ਕਰਨਗੇ।
ਜੀ।
ਬੀਜੇਪੀ ਲਾਵੇਗੀ ਪੂਰਾ ਜ਼ੋਰ, gidderbaha ਨੂੰ ਸੈਂਟਰ ਸਰਕਾਰ ਵੱਲੋਂ ਮਿਲਣਗੇ ਬਹੁਤ ਵੱਡੇ ਫੰਡ ਅਤੇ ਸੌਗਾਤਾਂ।
ਹੂੰ ਕਿਆ ਬਾਤ,
ਹੋਵੇਗੀ gidderbaha ਦੀ ਕਾਇਆਕਲਪ, ਵਿਕਾਸ ਹੋਏਗਾ, ਕਿਸਾਨ, ਮਜ਼ਦੂਰਾਂ, ਗਰੀਬਾਂ ਤੇ ਦੁਕਾਨਦਾਰਾਂ ਨੂੰ ਹੋਵੇਗਾ ਵੱਡਾ ਫਾਇਦਾ। ਮੈਂ ਤੁਹਾਨੂੰ ਕੱਲ ਕੀ ਕਿਹਾ ਸੀ?
ਬਹੁਤ ਪਾਸੇ ਜੜ੍ਹਾਂ ਫੈਲ ਰਹੀਆਂ ਨੇ।
ਨਹੀਂ ਸਰ, ਮੈਂ ਤੁਹਾਨੂੰ ਕੱਲ ਕੀ ਕਿਹਾ ਸੀ?
ਜੀ, ਤੁਸੀਂ ਕਿਹਾ ਸੀ ਕਿ ਅਮਿਤ ਸ਼ਾਹ ਦੀ ਐਂਟਰੀ ਹੋ ਸਕਦੀ।
ਅਮਿਤ ਸ਼ਾਹ ਦੀ, ਅੱਛਾ ਉਹ ਸਾਡੀ ਕਲਿੱਪ ਵੀ ਹਜ਼ਾਰਾਂ ਲੋਕਾਂ ਨੇ ਵੇਖੀ ਹੈ।
ਜੀ।
ਤਾਂ ਉਦੋਂ ਤੱਕ ਥੋੜੇ ਜਿਹੇ ਪੱਤੇ ਜਿਹੜੇ ਸਨ ਉਹ ਮਨਪ੍ਰੀਤ ਬਾਦਲ ਜੀ ਦੇ ਕਹਿ ਲਓ ਕਿ ਬੰਦ ਸੀਗੇ, ਖੁੱਲੇ ਨਹੀਂ ਸੀ।
ਜੀ।
ਜਦ ਸ਼ਾਮ ਪਈ, ਸ਼ਾਮ ਹੋਈ ਧੂਆਂ ਧੂਆਂ, ਉਹ ਗੀਤ ਵੀ ਸੀਗਾ ਨਾ।
ਹੂੰ
ਜਦੋਂ ਸ਼ਾਮ ਪਈ ਤਾਂ ਜਨਾਬ ਮਨਪ੍ਰੀਤ ਬਾਦਲ ਦਾ ਉਹੀ ਅੰਦਾਜ਼, ਸ਼ਬਦਾਂ ਦੀ ਚੋਣ, ਫਿਰ ਸ਼ਬਦਾਂ ਦੀ ਜੜਤ ਘੜਤ, ਉਹ ਸਾਰਾ ਕੁਝ ਜਿਹੜਾ ਸਾਹਮਣੇ ਆ ਗਿਆ।
ਜੀ, ਹੂੰ
ਉਹਨਾਂ ਨੇ ਸ਼ਾਮੀ ਹੀ ਕਹਿ ਦਿੱਤਾ ਕਿ ਮੈਂ ਭਾਰਤੀ ਜਨਤਾ ਪਾਰਟੀ 'ਚ ਹਾਂ ਤੇ ਇੱਥੇ ਰਹਾਂਗਾ, ਇਹ ਮੇਰਾ ਘਰ ਆ।
ਜੀ।
ਡਿੰਪੀ ਢਿੱਲੋਂ ਨੂੰ ਵੀ ਸੁਣਾ ਦਿੱਤੀਆਂ ਕਿ ਤੁਹਾਡਾ ਜਿਹੜਾ ਅਕਾਲੀਆਂ ਦਾ ਵੋਟ ਕੈਡਰ ਹੈ ਉਹ ਇੱਧਰ ਭਾਜਪਾ ਨੂੰ ਖਿਸਕ ਰਿਹਾ।
ਹੂੰ ਹੂੰ
ਹੁਣ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮੋਹਰ ਸੀ। ਇਹ ਤੇ ਵਰਕਰ ਜਿਹੜੇ ਇਹਨਾਂ ਦੇ ਵਫਾਦਾਰ ਆ, ਉਹ ਹੁਣ ਪੋਸਟਾਂ ਪਾਉਣੀਆਂ ਸਟਾਰਟ ਕਰ ਰਹੇ, ਲੋਕਾਂ ਨੂੰ ਦੱਸ ਰਹੇ ਕਿ ਤਿਆਰੀ ਵੱਟੋ, ਤੁਹਾਨੂੰ ਗੱਫੇ ਦੇ ਰਹੇ ਆ।
ਜੀ।
ਤੇ ਆਪਾਂ ਕੱਲ ਇਹਨਾਂ ਦੇ ਸ਼ਾਇਦ ਤਿਆਰੀ ਤੋਂ ਵੀ ਪਹਿਲਾਂ ਦੱਸ ਦਿੱਤਾ ਸੀਗਾ ਕਿ ਗੱਫੇ ਆ ਸਕਦੇ ਆ।
ਜੀ ਜੀ ਬਿਲਕੁਲ ਬਿਲਕੁਲ। ਜੀ।
ਮਤਲਬ ਕਿ ਕੱਲੀ ਸੂਬਾ ਸਰਕਾਰ ਜਾਂ ਮਾਨ ਸਾਹਿਬ ਹੀ ਨਹੀਂ ਜ਼ੋਰ ਲਾਉਣਗੇ, ਉਤਲੇ ਵੀ ਭੇਂਟਾ ਕਹਿ ਲਓ ਕਿ ਦੇ ਸਕਦੇ ਆ ਤੁਹਾਨੂੰ।
ਹੂੰ ਉਤਲੇ ਵੀ ਲਾਉਣਗੇ, ਸਹੀ। ਜੀ।
ਤਾਂ ਇਹਨਾਂ ਨੇ ਹੁਣ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਕਲੀਅਰ ਕਰ ਦਿੱਤੀਆਂ ਕਿ ਮੈਂ ਇਲੈਕਸ਼ਨ ਭਾਜਪਾ ਵੱਲੋਂ ਲੜ ਰਿਹਾ।
ਹੂੰ।
ਸੁਖਮ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜਾ ਬਠਿੰਡੇ ਵਾਲਾ ਇਲੈਕਸ਼ਨ ਬੀਬਾ ਬਾਦਲ ਜਿੱਤੇ ਆ ਨਾ, ਉਹ ਕਿਸ ਤਰ੍ਹਾਂ ਜਿੱਤੇ ਆ, ਉਹ ਇੱਕ ਅੰਦਰ ਦੀ ਖੇਡ ਹੈ।
ਜੀ।
ਉਹਦੇ 'ਚ ਸਭ ਨੂੰ ਪਤਾ ਕਿ ਮਨਪ੍ਰੀਤ ਸਿੰਘ ਬਾਦਲ ਨਹੀਂ ਸੀ ਲੜ ਰਹੇ, ਉਹੀ ਉਹੀ ਸਮਝਣ ਵਾਲੀ ਗੱਲ ਹੈ, ਮੈਂ ਬਹੁਤਾ ਉਧਰ ਪੈਂਦਾ ਨਹੀਂ ਹਾਂ।
ਜੀ ਜੀ ਬਿਲਕੁਲ। ਹੂੰ।
ਪਰ ਇੱਕ ਗੱਲ ਹੈ ਕਿ ਅਮਿਤ ਸ਼ਾਹ ਵਾਰ-ਵਾਰ ਵਾਰ-ਵਾਰ ਮੈਦਾਨ ਖਾਲੀ ਨਹੀਂ ਛੱਡਣ ਦੇਣਗੇ ਮਨਪ੍ਰੀਤ ਸਿੰਘ ਬਾਦਲ ਨੂੰ।
ਹੂੰ ਬਿਲਕੁਲ।
ਇਹਨਾਂ ਦੀ ਇੱਕ ਕੇਂਦਰੀ ਵਜ਼ੀਰ ਦੇ ਨਾਲ ਬਹੁਤ ਗੂੜ੍ਹੀ ਯਾਰੀ ਆ, ਉਹਦੇ ਥਰੂ ਹੀ ਐਂਟਰੀ ਹੋਈ ਸੀ।
ਜੀ।
ਇਹ ਕੋਈ ਇਦਾਂ ਨਹੀਂ ਸੀਗਾ ਕਿ ਮਨਪ੍ਰੀਤ ਬਾਦਲ ਉੱਠੇ, ਉਹ ਜੌਂਕਾ ਜਿਹਾ ਚੱਕਿਆ ਤੇ ਬਠਿੰਡੇ ਦੇ ਕਿਸੇ ਨੇਤਾ ਨੂੰ ਕਿਹਾ ਕਿ ਯਾਰ ਮੈਨੂੰ ਭਾਰਤੀ ਜਨਤਾ ਪਾਰਟੀ 'ਚ ਐਂਟਰ ਕਰਾ ਦੇ।
ਹੂੰ। ਜੀ, ਮਤਲਬ ਇਹ ਵੀ ਪੂਰੇ ਸੋਚ ਸਮਝ ਕੇ ਤਰੀਕੇ ਨਾਲ ਹੋਇਆ ਕੰਮ ਹੈ।
ਹਾਂਜੀ ਸਰ, ਜਦੋਂ ਜਦੋਂ ਮਤਲਬ ਕਿ ਇਦਾਂ ਦੀ ਗੱਲਬਾਤ ਹੁੰਦੀ ਹੈ ਤਾਂ ਫਿਰ ਸੁਨੇਹੇ ਵੀ ਵੱਡੇ ਪੱਧਰ ਤੇ ਲੱਗਦੇ ਆ ਕਿ ਬਾਈ ਇਲੈਕਸ਼ਨ ਲੜਨਾ ਪਵੇਗਾ ਤੁਹਾਨੂੰ।
ਜੀ। ਹੂੰ।
ਹੁਣ ਜਦੋਂ ਅਮਿਤ ਸ਼ਾਹ ਜਾਂ ਉਹਨਾਂ ਦੀ ਸੈਂਟਰ ਦੀ ਟੀਮ ਇਹ ਕਵੇ ਕਿ ਤੁਹਾਨੂੰ ਇਲੈਕਸ਼ਨ ਲੜਨਾ ਪਵੇਗਾ, ਤਾਂ ਫਿਰ ਜ਼ਾਹਰਾ ਜਿਹੀ ਗੱਲ ਹੈ, ਲੜਨਾ ਪਵੇਗਾ।
ਜੀ ਬਿਲਕੁਲ।
ਇਹ ਜਿਹੜੀ ਗੱਲ ਆ, ਇਹ ਉਸ ਵੇਲੇ ਤੈਅ ਹੋ ਗਈ ਸੀ। ਦੱਸਦੇ ਆ ਕਿ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਗੱਲਬਾਤ ਜਿਹੜੀ ਜਿਸ ਵੇਲੇ ਇਹਨਾਂ ਨੇ ਕਾਂਗਰਸ ਛੱਡੀ ਨਹੀਂ ਸੀ, ਉਸ ਵੇਲੇ ਹੀ ਇਹਨਾਂ ਨੂੰ ਅਕਾਲੀ ਦਲ ਚ ਲਿਆਉਣ ਦੀ ਤਿਆਰੀ ਆਰੰਭ ਹੋਈ।
ਹੂੰ, ਮਤਲਬ ਬਹੁਤ ਪਹਿਲਾਂ ਤੋਂ।
ਬਿਲਕੁਲ, ਇਹਦਾ ਖੁਲਾਸਾ ਸਾਡੇ ਕੋਲ ਇਹਨਾਂ ਦੇ ਬਹੁਤ ਅਜ਼ੀਜ਼ ਦੋਸਤ ਹੁੰਦੇ ਸਨ, ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਰਹੇ ਨੇ, ਚਰਨਜੀਤ ਸਿੰਘ ਬਰਾੜ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਸੀਗੀ।
ਜੀ। ਹੂੰ ਜੀ।
ਕੱਲ ਗੱਲਬਾਤ ਤੁਸੀਂ ਦੇਖ ਸਕਦੇ ਹੋ, ਦੁਪਹਿਰੇ ਨਸ਼ਰ ਹੋ ਜਾਏਗੀ ਬਾਰਾਂ ਕੁ ਵਜੇ ਦੇ ਕਰੀਬ।
ਜੀ।
ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਦਰਅਸਲ ਕੀ ਹੋ ਗਿਆ ਸੀ, ਸਾਨੂੰ ਪਤਾ ਲੱਗ ਗਿਆ ਸੀਗਾ, ਕਿਉਂਕਿ ਉਸ ਟਾਈਮ ਤੋਂ ਅਕਾਲੀ ਦਲ ਟੀਮ 'ਚ ਸੀਗੇ।
ਜੀ ਜੀ।
ਉਹਨਾਂ ਕਿਹਾ ਕਿ ਸਾਨੂੰ ਇਸ ਗੱਲ ਦਾ ਇਲਮ ਹੋ ਗਿਆ ਸੀਗਾ ਕਿ ਮਨਪ੍ਰੀਤ ਸਿੰਘ ਬਾਦਲ ਜਾਂ ਤਾਂ ਕਾਂਗਰਸ ਚੋਂ ਕੱਢ ਦਿੱਤੇ ਜਾਣਗੇ ਜਾਂ ਇਹਨਾਂ ਨੇ ਕਾਂਗਰਸ ਛੱਡ ਦੇਣੀ ਆ, ਕਿਉਂਕਿ ਜਿਹੜੀ ਰਾਹੁਲ ਦੀ ਯਾਤਰਾ ਗੁਜ਼ਰੀ ਸੀਗੀ ਕਸ਼ਮੀਰ 'ਚ ਜਾ ਕੇ ਜਿਹੜੀ ਖਤਮ ਹੁੰਦੀ ਹੈ, ਕਿ ਇਹ ਉਹਦੇ ਹਿੱਸੇਦਾਰ ਨਹੀਂ ਸੀਗੇ, ਯਾਨੀ ਇਹਨਾਂ ਦੀ ਸ਼ਮੂਲੀਅਤ ਨਹੀਂ ਸੀ ਬਾਦ ਮਨਪ੍ਰੀਤ ਬਾਦਲ ਜੀ ਦੇ।
ਜੀ। ਹੂੰ। ਜੀ। ਹੂੰ। ਜੀ ਜੀ ਜੀ, ਮਤਲਬ ਸੰਕੇਤ ਮਿਲ ਰਹੇ ਸੀ ਪਹਿਲਾਂ ਤੋਂ ਹੀ।
ਤਾਂ ਕਹਿੰਦੇ ਜੀ ਗੱਲਬਾਤ ਚੱਲੀ ਸੀ, ਪਰ ਅੰਦਰੂਨੀ ਵਿਰੋਧ ਰਿਹਾ। ਅੰਦਰੂਨੀ ਦਾ ਮਤਲਬ ਹੁੰਦਾ ਕਿ ਬਹੁਤ ਜਿਹੜੇ ਜਿਨ੍ਹਾਂ ਦੇ ਕੋਲ ਫੈਸਲੇ ਲੈਣ ਦੀ ਤਾਕਤ ਹੁੰਦੀ ਹੈ ਸਭ, ਤਾਂ ਉਹਨਾਂ ਦੇ ਪਰਿਵਾਰਕ ਜਾਂ ਰਿਸ਼ਤੇਦਾਰ ਜਾਂ ਕੁਝ ਵੀ ਵਗੈਰਾ ਵਗੈਰਾ।
ਜੀ। ਹੂੰ ਹੂੰ
ਇਹ ਗੱਲ ਤੁਸੀਂ ਤਫਸੀਲ ਨਾਲ ਸੁਣਨੀ ਹੈ ਤਾਂ ਕੱਲ ਸੁਣ ਸਕਦੇ ਹੋ ਉਹਨਾਂ ਨੇ ਬਾਅਦ ਤਫਸੀਲ।
ਜੀ ਜੀ ਬਿਲਕੁਲ, ਦਰਸ਼ਕਾਂ ਨੇ ਸੁਣ ਲੈਣੀ ਕੱਲ੍ਹ ਨੂੰ, ਬਿਲਕੁਲ।
ਮੈਂ ਤੁਹਾਨੂੰ ਜੋ ਦੱਸ ਰਿਹਾ, ਹਾਂਜੀ, ਮੈਂ ਜੋ ਤੁਹਾਨੂੰ ਦੱਸ ਰਿਹਾ ਕਿ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਗੱਲ ਚੱਲੀ ਤਾਂ ਉਦੋਂ ਟੁੱਟ ਗਈ।
ਜੀ।
ਟੁੱਟ ਗਈ ਤਾਂ ਫਿਰ ਇਹਨਾਂ ਦੇ ਕੋਲ ਆਪਸ਼ਨ ਕੋਈ ਹੈ ਨਹੀਂ ਸੀ, ਇਹਨਾਂ ਨੇ ਉਸ ਕੇਂਦਰੀ ਵਜ਼ੀਰ ਦੇ ਜ਼ਰੀਏ ਭਾਜਪਾ 'ਚ ਐਂਟਰੀ ਮਾਰ ਲਈ।
ਜੀ।
ਹੁਣ ਗੱਲ ਇਹ ਆ ਕਿ ਦੇਖੋ, ਇਲੈਕਸ਼ਨ ਹੁਣ ਲੜਨਾ ਹੀ ਪਏਗਾ। ਜਿਵੇਂ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ ਬਾਦਲ ਫੈਮਿਲੀ ਵਾਸਤੇ ਸੰਕਟ ਹੈ,
ਹੂੰ
ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਵਾਸਤੇ ਵੀ ਇਮਤਿਹਾਨ ਦੀ ਘੜੀ ਹੈ ਤੇ ਮਨਪ੍ਰੀਤ ਸਿੰਘ ਬਾਦਲ ਵਾਸਤੇ ਵੀ ਇਮਤਿਹਾਨ ਦੀ ਘੜੀ ਹੈ ਕਿ ਬਈ ਕਿਤੇ ਇਹ ਨਾ ਹੋਵੇ ਕਿ ਭਾਜਪਾ ਵੱਲੋਂ ਵੀ ਜਾਂਦੇ ਲੱਗੀਏ ਤਾਂ ਹੁਣ ਅਗਲਾ ਆਪਸ਼ਨ ਕੀ ਹੋਏਗਾ।
ਜੀ ਜੀ। ਹੂੰ ਬਿਲਕੁਲ।
ਤਾਂ ਇੱਥੇ ਜੇ ਕੇਂਦਰੀ ਲੀਡਰਸ਼ਿਪ ਤੁਹਾਨੂੰ ਲੜਾ ਰਹੀ ਹੈ ਤਾਂ ਮਤਲਬ ਕਿ ਉਹ ਪਿੱਠ ਤੇ ਖਲੋਤੀ ਹੈ।
ਜੀ।
ਇਲੈਕਸ਼ਨ ਤੁਸੀਂ ਜੇ ਚੰਗਾ ਤਗੜਾ ਫਾਈਟ 'ਚ ਵੀ ਲੈ ਜਾਂਦੇ ਹੋ ਤੇ ਤਦ ਵੀ ਫਾਇਦਾ ਬਾਈ ਹਜ਼ੂਰ।
ਹੂੰ ਤਾਂ ਵੀ ਵੱਡੀ ਗੱਲ ਹੈ, ਬਿਲਕੁਲ ਬਿਲਕੁਲ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਮਤਲਬ ਕਿ ਸਾਡੇ ਸਾਹਮਣੇ ਕੱਲ ਸ਼ਾਮ ਤੱਕ ਖੁੱਲ ਗਈਆਂ ਸੀਗੀਆਂ ਕਿ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਪਈਆਂ ਸੀਗੀਆਂ, ਮਨਪ੍ਰੀਤ ਸਿੰਘ ਬਾਦਲ ਦੇ ਸੁਨੇਹੇ ਜਿਹੜੇ ਲੱਗੇ ਸੀ, ਮੀਟਿੰਗਾਂ ਜਿਹੜੀਆਂ ਚੱਲ ਰਹੀਆਂ ਸੀਗੀਆਂ, ਉਹ ਸਾਰਾ ਕੁਝ ਜਿਹੜਾ ਖੁੱਲ ਗਿਆ ਕਿ ਇਲੈਕਸ਼ਨ ਲੜ ਰਹੇ ਨੇ।
ਜੀ।
ਤਾਂ ਜਿਹੜੇ ਇਹਨਾਂ ਦੇ ਵਫਾਦਾਰ ਸਾਥੀ ਨੇ ਜਾਂ gidderbaha ਹਲਕੇ ਦੇ ਜਿਹੜੇ ਇਹਨਾਂ ਦੇ ਕਹਿ ਲਓ ਵੋਟਰ ਆ, ਖਾਸਮ ਖਾਸ ਜਿਸ ਤਰ੍ਹਾਂ ਉਹ ਦਿਖਾ ਰਹੇ, ਤਾਂ ਇਹਦਾ ਮਤਲਬ ਹੈ ਕਿ ਮਨਪ੍ਰੀਤ ਸਿੰਘ ਬਾਦਲ ਭਾਜਪਾ ਵੱਲੋਂ ਲੜਨਗੇ।
ਹੂੰ ਜੀ। ਹੂੰ
ਡਿੰਪੀ ਸਾਹਿਬ ਕੱਲ ਇਸ ਵੇਲੇ ਨੂੰ ਕਲੀਅਰ ਹੋ ਜਾਣਗੇ, ਆਪਾਂ ਉਹਨਾਂ ਤੇ ਵੀ ਗੱਲ ਕਰ ਲਾਂਗੇ।
ਜੀ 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 ਬਿਲਕੁਲ ਬਿਲਕੁਲ।
ਇਹਦਾ ਮਤਲਬ ਕਿ ਦੋ ਤਾਂ ਜਿਹੜੇ ਆ ਕਿ ਉਹ ਮੈਦਾਨ ਚ ਆ ਹੀ ਗਏ ਉਮੀਦਵਾਰ।
ਪੱਕਾ ਹੋ ਜੀ ਜੀ, ਪਤਾ ਲੱਗ ਹੀ ਜਾਣਾ ਜੀ।
ਤੇ ਹੁਣ ਉਧਰੋਂ ਸੁਖਬੀਰ ਸਿੰਘ ਬਾਦਲ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਡਿੰਪੀ ਦੇ ਜਾਣ ਮਗਰੋਂ ਉਹਨਾਂ ਤੇ ਵੀ ਇੱਕ ਇਮਤਿਹਾਨ ਦੀ ਕੜੀ ਆ ਪਈ ਆ ਕਿ ਜਾਂ ਤਾਂ ਬਾਈ ਹੁਣ ਉਹ ਜਿਵੇਂ ਆਂਦੇ ਹੁੰਦੇ ਨਾ, ਤਾਰੋ ਸੂਰਮੇ ਆਪਣੀ ਬਾਈ, ਕਿ ਹੁਣ ਇੱਧਰ ਉੱਧਰ ਸਹਾਰਾ ਵੇਖਣ ਦੀ ਥਾਂ ਤੇ ਠਿੱਲ ਪਾ ਅੱਗ ਦੀ ਨਦੀ ਦੇ ਵਿੱਚ ਵੀ ਤੈਰਨਾ ਫਿਰ ਹੁਣ ਪੈਣਾ ਹੀ ਆ।
ਹੂੰ ਜੀ, ਹੂੰ ਠਿੱਲ ਪੈ, ਬਿਲਕੁਲ। ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਾਦਲ ਫੈਮਿਲੀ ਵਾਸਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਤੇਜ਼ੀ ਨਾਲ ਵਾਪਰੀਆਂ।
ਬਿਲਕੁਲ।
ਤਾਂ ਇਹ ਹੁਣ ਕਿਹੜਾ ਕੈਂਡੀਡੇਟ ਦਿੰਦੇ ਆ, ਕਮਜ਼ੋਰ ਦੇਣਗੇ ਤੇ ਤਦ ਵੀ ਨੁਕਸਾਨ ਆ।
ਜੀ। ਹੂੰ
ਵੈਸੇ ਤੇ ਨੁਕਸਾਨ ਅਕਾਲੀ ਦਲ ਦੇ, ਕਿਉਂਕਿ ਤਿੰਨ ਕੈਂਡੀਡੇਟ ਦਾ ਜ਼ਿਕਰ ਕਰ ਰਹੇ ਤਾਂ ਤਿੰਨੋਂ ਤਾਂ ਅਕਾਲੀ ਦਲ ਦੇ ਨੇ ਨਾ, ਇਹ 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 ਤੇ ਆਪਾਂ ਨੂੰ ਵੀ ਪਤਾ ਹੈ ਸਭ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਤਾਂ ਗੱਲ ਇਹ ਹੈ ਕਿ ਹੁਣ ਰਹਿ ਗਿਆ ਵੜਿੰਗ ਪਰਿਵਾਰ ਦੇ ਵਿੱਚੋਂ ਵੀ ਕਿਹੜਾ ਕੈਂਡੀਡੇਟ ਹੈ, ਉਹ ਆਪ ਹੁੰਦਾ।
ਹੂੰ
ਜੇ ਅੰਮ੍ਰਿਤਾ ਵੜਿੰਗ ਆ ਜਾਂਦੇ, ਜੇ ਅੰਮ੍ਰਿਤਾ ਵੜਿੰਗ ਆ ਜਾਂਦੇ ਆ ਤਾਂ ਫਿਰ ਤਾਂ ਬਾਈ ਚੱਕਿਆਂ ਚੋਂ ਅੱਗ ਨਿਕਲਣ ਵਾਲੀ ਗੱਲ ਹੈ, ਚੰਗਿਆੜੇ ਨਿਕਲਣਗੇ ਚੱਕਿਆਂ ਚੋਂ।
ਉਹ ਵੀ ਸ਼ਾਇਦ ਵੇਖਦੇ ਹੋਣਗੇ ਵੀ ਤੁਸੀਂ ਪਹਿਲਾਂ ਕਰ ਲਓ, ਅਸੀਂ ਆ ਜਾ। ਹੂੰ ਸਹੀ ਗੱਲ।
ਯਾਨੀ ਇਹ ਨਾ ਵੈਸੇ ਵੀ ਉਹ ਗੱਲਬਾਤ ਜਿਹੜੀ ਹੈ ਜਾਂ ਅੰਕੜੇ ਜਿਹੜੇ ਉਹ ਦੱਸਦੇ ਕਿ gidderbaha ਦੀ ਫਾਈਟ ਹਮੇਸ਼ਾ ਬੜੀ ਔਖੀ ਹੁੰਦੀ ਆ।
ਜੀ।
ਤਾਂ ਐਤਕੀ ਵੀ ਲੱਗਦਾ ਇਹੋ ਆ ਕਿ ਇਤਿਹਾਸ ਫੇਰ ਵਾਪਰਨ ਜਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਅਮਿਤ ਸ਼ਾਹ, ਮੈਂ ਜਿਵੇਂ ਤੁਹਾਨੂੰ ਉਹ ਵੈਸੇ ਤੇ ਉਹ ਚੀਜ਼ਾਂ ਨੂੰ ਅਸੀਂ ਥੋੜਾ ਸਮਝ ਕੇ ਹੀ ਬੋਲਦੇ ਹੁੰਦੇ ਕਿ ਯਾਰ ਹਾਂ ਠੀਕ ਹੈ, ਕਈ ਵਾਰ ਤੁਹਾਡਾ ਕਿਆਫਾ ਗਲਤ ਹੁੰਦਾ ਹੈ।
ਜੀ। ਹੂੰ ਹੂੰ।
ਮੈਂ ਇਸ ਚੀਜ਼ ਨੂੰ ਬਹੁਤ ਵਾਰੀ ਕਿਹਾ ਕਿ ਅਸੀਂ ਕੋਈ ਨਜ਼ੂਮੀ ਨਹੀਂ ਹੁੰਦੇ, ਅਸੀਂ ਜੋ ਵਾਪਰਦਾ ਤੁਹਾਡੇ ਵਾਂਗੂ ਤੁਹਾਡੇ ਨਜ਼ਰੀਏ ਤੋਂ ਜਿਵੇਂ ਚੀਜ਼ਾਂ ਗੁਜ਼ਰਦੀਆਂ ਨੇ, ਅਸੀਂ ਵੀ ਉਦਾਂ ਹੀ ਉਹਨਾਂ ਚੀਜ਼ਾਂ ਨੂੰ ਵੇਖਦੇ ਹਾਂ।
ਜੀ। ਜੀ, ਦੇਖਦੇ ਹਾਂ ਬਿਲਕੁਲ।
ਉਹਦੇ ਚੋਂ ਇੱਕ ਕਹਿ ਲਓ ਕਿ ਆਂਕਲਨ ਕਰਕੇ, ਆਪਾਂ ਅਧਿਐਨ ਕਰਕੇ ਕੁਝ ਚੀਜ਼ ਜਿਹੜੀ ਹੈ ਨਿਚੋੜ ਦੇ ਰੂਪ 'ਚ ਰੱਖਦੇ ਹਾਂ। ਤਾਂ ਮੈਨੂੰ ਲੱਗਿਆ ਸੀਗਾ ਕਿ ਹੁਣ ਮਨਪ੍ਰੀਤ ਬਾਦਲ ਨੂੰ ਉਹ ਪਿੱਛੇ ਨਹੀਂ ਮੁੜਨ ਦੇਣਗੇ, ਜਿਨ੍ਹਾਂ ਨੇ ਐਂਟਰੀ ਦਿੱਤੀ ਆ, ਤਵੱਜੋ ਦਿੱਤੀ ਆ, ਸਾਰਾ ਕੁਝ, ਫਿਰ ਰਿਲੈਕਸੇਸ਼ਨ ਵੀ ਦੇ ਦਿੱਤੀ।
ਜੀ। ਜੀ। ਬਿਲਕੁਲ।
ਬੰਬੇ ਸੌਰੀ ਜਿਹੜਾ ਬਠਿੰਡੇ ਵਾਲਾ ਇਲੈਕਸ਼ਨ ਸੀ ਉਹ ਵੀ ਇਹਨਾਂ ਨੇ ਕਹਿ ਲਓ ਕਿ ਛੱਡ ਦਿੱਤਾ, ਕਿਉਂਕਿ ਇਹਨਾਂ ਦੇ ਸਰੀਰਕ ਹਾਲਾਤ ਜਿਹੜੇ ਸੀ ਨਾਸਾਜ਼ ਸੀਗੇ, ਸਿਹਤ ਠੀਕ ਨਹੀਂ ਸੀਗੀ।
ਹਾਂ ਕੋਈ ਜੀ। ਹੂੰ। ਜੀ।
ਤਾਂ ਇਸ ਕਰਕੇ ਉਹ ਹੁਣ ਭਾਜਪਾ ਦੇ ਕੋਲ ਇੱਕ ਮੌਕਾ ਹੈਗਾ ਸਾਹਿਬ ਜੀ ਕਿ ਉਹ ਵੀ ਇੱਕ ਫਾਈਟ ਦੇ ਕੇ ਦਿਖਾ ਸਕਦੇ।
ਹੂੰ।
ਜਿੱਤਣਾ ਹਾਰਨਾ ਦੇਖੋ ਕੱਲ ਨੂੰ ਜੁਆਇਨਿੰਗ ਹੋ ਜਾਏਗੀ, ਇਹਦੇ ਤੇ ਬਹੁਤ ਵਿਸ਼ਲੇਸ਼ਣ ਚੱਲਣਗੇ, ਆਪਾਂ ਦੱਸ ਵੀ ਦੇਵਾਂਗੇ, ਇੱਕ ਅੰਦਾਜ਼ਾ ਹੀ ਹੁੰਦਾ, ਇੱਕ ਤੁੱਕਾ ਹੀ ਲਾਉਣਾ ਵੀ ਹਾਂ ਯਾਰ ਕੌਣ ਜਿੱਤਦਾ, ਕਿਉਂਕਿ ਅਸੀਂ ਬਹੁਤ ਨੇੜੇ ਬੈਠੇ ਹਾਂ, ਤੁਹਾਨੂੰ ਪਲ ਪਲ ਦੀ ਰਿਪੋਰਟ ਦੇ ਦੇਵਾਂਗੇ ਕਿ ਕਿਹੜਾ ਕਿੰਨੇ ਕੁ ਪਾਣੀ 'ਚ, ਉਹ ਬਾਅਦ ਦੀਆਂ ਗੱਲਾਂ।
ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹੂੰ। ਬਿਲਕੁਲ। ਜੀ ਜੀ ਜੀ। ਹੂੰ।
ਪਰ ਜੇ ਮੰਨ ਲਓ ਕਿ ਸੁਖਬੀਰ ਸਿੰਘ ਬਾਦਲ ਆ ਜਾਂਦੇ ਆ, ਅੰਮ੍ਰਿਤਾ ਵੜਿੰਗ ਆ ਜਾਂਦੇ ਆ, ਮਨਪ੍ਰੀਤ ਬਾਦਲ ਆ ਜਾਂਦੇ ਆ, ਡਿੰਪੀ ਢਿੱਲੋਂ ਤੈਅ ਨੇ, ਇਹ ਤੇ ਦੇਖੋ ਮੰਨਣਾ ਪਏਗਾ।
ਜੀ। ਹੂੰ। ਜੀ ਬਿਲਕੁਲ ਬਿਲਕੁਲ।
ਤਾਂ ਉਸ ਸੂਰਤ 'ਚ ਫਰਜ਼ ਕਰੋ ਫਰਜ਼ ਕਰੋ ਜੇ ਭਾਜਪਾ ਦੂਜੇ ਜਾਂ ਤੀਜੇ ਨੰਬਰ ਤੇ ਆ ਜਾਂਦੀ ਹੈ ਤੇ ਇਹਨਾਂ 'ਚੋਂ ਹੈਵੀ ਵੇਟ ਚਿਹਰਾ ਇੱਕ ਵੀ ਪਿੱਛੇ ਚਲੇ ਜਾਂਦਾ ਹੈ, ਤਾਂ ਇਹਦਾ ਮਤਲਬ ਹੈ ਕਿ ਮਾਲਵੇ 'ਚ ਮਾਲਵੇ 'ਚ ਭਾਜਪਾ ਦੀ ਇੱਕ ਦਮਦਾਰ ਐਂਟਰੀ ਹੋ ਜਾਏਗੀ।
ਬਿਲਕੁਲ। ਹੂੰ। ਜੀ ਬਿਲਕੁਲ, ਬਹੁਤ ਵੱਡੇ ਉਲਟ ਫੇਰ ਹੋ ਸਕਦੇ। ਜੀ ਬਿਲਕੁਲ ਬਿਲਕੁਲ ਬਿਲਕੁਲ। ਬਲਵਿੰਦਰ ਸਿੰਘ ਜੀ ਦੱਸ ਰਹੇ ਨੇ ਕਿ ਮਨਪ੍ਰੀਤ ਬਾਦਲ ਦਾ ਬਿਆਨ ਆਇਆ ਸੀ ਕਿ ਬੀਜੇਪੀ ਕਹਿੰਦੇ ਮੇਰਾ ਘਰ ਹੈ, ਤੁਸੀਂ ਦੱਸ ਹੀ ਚੁੱਕੇ ਹੋ। ਰੈਪੀ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਣਾ ਕਿ ਡਿੰਪੀ ਬਾਦਲ ਨੇ ਜਾਣਾ ਆਪ ਦੇ ਵਿੱਚ, ਇਸ ਕਰਕੇ ਉਹਨਾਂ ਨੇ ਉਮੀਦਵਾਰ ਨਹੀਂ ਐਲਾਨਿਆ।
ਹਾਂ ਜੀ ਹਾਂ ਜੀ ਹਾਂ ਜੀ ਬਿਲਕੁਲ ਜੀ। ਦੇਖੋ ਆਪਾਂ ਇਹਦੇ ਤੇ ਕੱਲ ਨੂੰ ਗੱਲ ਕਰ ਲਾਂਗੇ। ਡਿੰਪੀ ਢਿੱਲੋਂ ਨੇ ਕੱਲ ਜੁਆਇਨਿੰਗ ਕਰਨੀ ਆ, ਉਹ ਉਸ ਆਪਾਂ ਪੱਖ ਤੋਂ ਵੀ ਗੱਲ ਕਰਾਂਗੇ ਕਿ ਕੀ ਤਿਆਰੀ ਪਹਿਲਾਂ ਦੀ ਸੀ ਜਾਂ ਬਾਅਦ ਦੀ।
ਜੀ। ਹੂੰ।
ਅੱਜ ਤੇ ਮਨਪ੍ਰੀਤ ਬਾਦਲ ਨੇ ਜਿਹੜਾ ਵੰਝ ਬਰਾਬਰ ਗੱਡ ਦਿੱਤਾ ਨਾ, ਇਹਦੀ ਉਹ ਗੱਲ ਕਰੀਏ ਤੇ ਬਿਹਤਰ ਆ।
ਸਹੀ ਗੱਲ ਹੈ ਜੀ।
ਜੀ
ਅਮਨਦੀਪ ਜੀ ਕਹਿ ਰਹੇ ਨੇ ਕਿ ਮਿੰਟੂ ਜੀ ਵਿਸ਼ਵਾਸ ਹੈ ਤੁਹਾਡੇ ਤੇ, ਤੁਸੀਂ ਨਿਰਪੱਖ ਹੋ ਕੇ ਨਿਊਜ਼ ਦੇ ਰਹੇ ਹੋ ਜਾਂ ਦਿਓਗੇ ਅਗਲੀਆਂ ਵੀ, ਜਿਹੜੀਆਂ ਕੱਲ੍ਹ ਜਿਹੜੀ ਐਂਟਰੀ ਹੋਊਗੀ ਜਾਂ ਜਿਹੜਾ ਅੱਗੇ ਆਉਂਦਾ ਉਹ ਚੀਜ਼ਾਂ ਵੀ ਆਪਾਂ ਨੂੰ ਉਵੇਂ ਲੱਗਣਗੀਆਂ ਪਤਾ।
ਜੀ ਨਹੀਂ ਸਭ ਠੀਕ ਹੈ ਜੀ, ਪਤਾ ਲੱਗੇਗਾ ਕੱਲ ਨੂੰ ਕੀ ਵਾਪਰਦਾ ਹੈ।
ਜੀ।
ਤਾਂ ਇਹ ਤੈਅ ਆ ਕਿਉਂਕਿ ਡਿੰਪੀ ਢਿੱਲੋਂ ਨੇ ਵੀ ਕੱਲ ਜਾਂਦੇ ਜਾਂਦੇ ਕਹਿ ਲਓ ਕਿ ਜਦੋਂ ਆਪਾਂ ਜਾ ਰਹੇ ਸੀਗੇ ਤਾਂ ਕਲੀਅਰ ਕਰ ਦਿੱਤਾ ਸੀਗਾ ਕਿ ਬਈ ਅਸੀਂ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਹਾਂ। ਤੇ ਉਹਦੇ ਤੇ ਆਪਾਂ ਕੱਲ ਨੂੰ ਗੱਲ ਕਰ ਲਵਾਂਗੇ ਕਿ ਕੀ ਤਿਆਰੀ ਪਹਿਲਾਂ ਦੀ ਸੀ, ਬਾਅਦ ਦੀ ਸੀ, ਉਹ ਸਾਰੀਆਂ ਚੀਜ਼ਾਂ ਦੇਖਾਂਗੇ ਕਿ ਕਿਸ ਤਰ੍ਹਾਂ।
ਜੀ ਜੀ।
ਕਈ ਕਮੈਂਟ ਆ ਰਹੇ ਇੰਟਰਸਟਿੰਗ ਆ, ਕਈ ਪ੍ਰਕਾਰ ਦੀ ਜਾਣਕਾਰੀ ਮਿਲਦੀ ਹੈ।
ਹਾਂਜੀ ਮੈਂ ਪੜ੍ਹ ਰਿਹਾ।
ਕਹਿੰਦੇ ਜੀ ਕਿ ਸ਼ਰਮਾ ਜੀ ਛੱਡ ਸਕਦੇ ਹੋ, ਤਾਂ ਹੁਣ ਦੇਖੋ ਜੀ ਸ਼ਰਮਾ ਜੀ ਜਾਣਦੇ, ਇਹ ਤਾਂ ਹੁਣ ਰੱਬ ਹੀ ਜਾਣਦਾ ਕਿਸ ਭਾਅ ਪੈਣੀ ਯਾਰੀ। ਮਨਮੋਹਨ ਵਾਰਸ ਨੇ ਕਿਹਾ ਸੀ ਤਾਂ ਰੱਬ ਹੀ ਜਾਣਦਾ ਕਿਸ ਭਾਅ ਪੈਣੀ ਯਾਰੀ।
ਜੀ ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। ਰਾਜ ਕੁਮਾਰ ਜੀ ਕਹਿ ਰਹੇ ਨੇ ਕਿ ਕਿੰਨੇ ਸੌ ਕਰੋੜ ਦੀ ਸੀਟ ਹੋਣੀ ਹੈ ਫਿਰ gidderbaha ਵਾਲੀ ਇਸ ਵਾਰੀ?
ਕਰੋੜਾਂ ਕਰੋੜਾਂ ਦਾ ਤਾਂ ਪਤਾ ਨਹੀਂ ਸਭ, ਮੈਂ ਹੁਣ ਇਹਦੇ ਵਿੱਚ ਕੋਈ ਕੋਈ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਸਾਡੇ ਕੋਲ ਇਹ ਚੀਜ਼ਾਂ ਨਾ ਤਾਂ ਬਈ ਪ੍ਰਤੱਖ ਤੌਰ ਤੇ ਸਾਬਤ ਹੁੰਦੀਆਂ, ਪਰ ਇਹ ਆ ਕਿ ਇਲੈਕਸ਼ਨ ਬਹੁਤ ਕਾਂਟੇਦਾਰ ਹੋਏਗਾ ਬਹੁਤ।
ਜੀ। ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਨਾ ਮੈਂ ਬੜੀਆਂ ਮਤਲਬ ਕਿ ਮੇਰਾ ਮੇਰਾ ਇੰਟਰਸਟ ਹੁੰਦਾ ਨਿੱਕੀਆਂ ਨਿੱਕੀਆਂ ਗੱਲਾਂ 'ਚ। ਮੈਂ ਬੜਾ ਮੇਰਾ ਇੱਕ ਦੋਸਤ ਹੈ ਤੇ ਅਜ਼ੀਜ਼ ਆ, ਉਹਨਾਂ ਦਾ ਪਿੰਡ ਪੈਂਦਾ gidderbaha ਹਲਕੇ 'ਚ।
ਜੀ।
ਉਹਦੀ ਵਾਈਫ ਟੀਚਰ ਆ ਸਰਕਾਰੀ।
ਹੂੰ ਹੂੰ।
ਹੁਣ ਉਹਨੇ ਸੁਣ ਲਿਆ, ਉਹਨੇ ਕਹਿਣਾ ਯਾਰ ਤੂੰ ਤੇਰੇ ਕੋਲ ਤੇ ਗੱਲ ਕਰਨੀ ਵੀ ਨਾ, ਤੂੰ ਤੇ ਗੱਲ ਦਾ ਗੀਤ ਬਣਾ ਲੈਣਾ ਹੈ, ਗੱਲ ਦਾ ਗੀਤ।
ਆਹੋ। ਉਹ ਕਹਿੰਦਾ ਕਿਸੇ ਨੂੰ ਦੱਸ, ਕਿਸੇ ਨੂੰ ਕੀ, ਤੂੰ ਤਾਂ ਸਾਰਿਆਂ ਨੂੰ ਦੱਸ ਦੇਣਾ ਹੈ।
ਹਾਂ, ਵੀ ਕਿਸੇ ਹੋਰ ਨੂੰ ਨਾ ਦੱਸੀ।
ਜੀ। ਹਾਂ ਜੀ।
ਗੱਲ ਇਹ ਆ ਕਿ ਉਹ ਕਹਿੰਦਾ ਕਹਿੰਦਾ ਯਾਰ ਮੇਰਾ ਤਾਂ ਹੁਣ ਸੂਤ ਆ ਗਿਆ। ਮੈਂ ਕਿਹਾ ਕੀ ਹੋਇਆ?
ਹੂੰ।
ਕਹਿੰਦਾ ਬਾਈ ਆਪਣਾ ਤਾਂ ਐ ਸੂਤ ਆ ਗਿਆ। ਮੈਂ ਕਿਹਾ ਦੱਸ ਤਾਂ ਦੇ। ਕਹਿੰਦਾ ਵੀ ਪਿੱਛੇ ਪਿੱਛੇ ਭੱਜੇ ਫਿਰਦੇ ਸੀ, ਛੇ ਮਹੀਨਿਆਂ ਦਾ ਬੇਬੀ ਹੈ, ਘਰ ਦੀ ਦੀ ਬਦਲੀ ਨਹੀਂ ਸੀ ਹੋ ਰਹੀ।
ਜੀ।
ਹੁਣ ਕਹਿੰਦਾ ਮੇਰਾ ਪੁਰਾਣਾ ਯਾਰ ਆ ਕੋਈ, ਉਹ ਆਪ ਹੀ ਫੋਨ ਕਰਕੇ ਕਹਿੰਦਾ ਕਹਿੰਦਾ ਤੇਰੇ ਘਰੇ ਮਤਲਬ ਕਿ ਯਾਰ ਕੋਈ ਪੰਜ ਦਸ ਦਿਨ ਟਿਕ ਸਕਦੇ ਆ?
ਹੂੰ। ਜੀ।
ਤੇ ਮੈਂ ਕਿਹਾ ਵੀ ਜੇ ਟਿਕਣਾ ਤੇ ਫਿਰ ਟਿਕਾਣੇ ਤੇ ਗੱਲ ਲਾਉਣੀ ਪਊ।
ਸਹੀ ਗੱਲ ਹੈ।
ਉਹ ਕਹਿੰਦਾ ਇਹ ਕਿਹੜੀ ਗੱਲ ਆ, ਸਮਝ ਲਾ ਹੋ ਗਿਆ।
ਹਾਂ ਸਹੀ, ਹੁਣ ਤਾਂ ਬੜਾ ਕੁਝ ਹੋਣਾ ਮਿੰਟੂ ਜੀ।
ਤੇ ਮੈਂ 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 ਨਾ ਹੈਰਾਨ ਹੋਇਆ ਨਾ, ਕਿਉਂਕਿ ਉਹਨੇ ਕਈ ਮਹੀਨੇ ਪਹਿਲਾਂ ਨਾ ਮੇਰੇ ਨਾਲ ਇਹ ਦੁੱਖੜਾ ਸਾਂਝਾ ਕੀਤਾ ਕਿ ਬਾਈ ਯਾਰ ਮੈਂ ਬਹੁਤ ਔਖਾ, ਬਹੁਤ ਸਾਡਾ ਜੈਨੂਅਨ ਕੇਸ ਆ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ।
ਹੂੰ। ਹੂੰ। ਜੀ ਜੀ ਜੀ।
ਤੇ ਉਹ ਹੁਣ ਅੱਜ ਬੜਾ ਖੁਸ਼ ਸੀ, ਕਹਿੰਦਾ ਹੁਣ ਮੇਰੇ ਘਰੇ ਆ ਕੇ ਕੰਮ ਕਰਨ ਨੂੰ ਤਿਆਰ ਹੋ ਗਏ ਨੇ। ਤਾਂ ਤੁਸੀਂ ਸੋਚ ਸਕਦੇ ਹੋ ਜੀ, ਤੁਸੀਂ ਸੋਚ ਸਕਦੇ ਹੋ ਕਿ gidderbaha 'ਚ ਜਿਹੜੇ ਪਿੰਡ ਪੈਂਦੇ ਆ ਤਾਂ ਉਹਨਾਂ ਦਾ ਬਈ ਹੁਣ ਕਿਸ ਤਰ੍ਹਾਂ ਦਾ ਮਾਹੌਲ ਬਣਨ ਵਾਲਾ ਇੱਥੇ।
ਰਾਜਨੀਤੀ ਦਾ ਗੜ੍ਹ ਆਪਣਾ ਏਰੀਆ ਤੇ ਲੋਕ ਵੀ ਥੋੜ੍ਹੇ ਥੋੜ੍ਹੇ ਸਿਆਣੇ ਹੋ ਗਏ, ਰਾਜਨੀਤਿਕ ਹੋ ਗਏ। ਹਾਂ। ਜੀ।
ਤੇ ਜੇ ਸੂਖਮ ਸਾਹਿਬ ਤੁਸੀਂ ਕਿਤੇ ਗੱਲ ਕਰ ਦਿੱਤੀ ਕਿ ਆਪਣੇ ਯਾਰ ਫਲਾਣੇ gidderbaha ਹਲਕੇ 'ਚ ਪੰਜ ਸੱਤ ਪਿੰਡ ਜਿਹੜੇ ਆ ਨਾ ਇਦਾਂ ਦੇ ਆ ਜਿੱਥੇ ਆਪਣੇ ਅੱਠ ਅੱਠ ਦਸ ਦਸ ਯਾਰ ਬੈਠੇ ਆ, ਤਾਂ ਤੁਸੀਂ ਸਮਝੋ ਕਿ ਤੁਹਾਡੀ ਵੀ ਕੀਮਤ ਪੈਣੀ ਸਟਾਰਟ ਹੋ ਜਾਣੀ ਹੈ ਕਿ ਚੱਲ ਯਾਰ ਸਾਨੂੰ ਵੀ ਥੋੜਾ ਜਿਹਾ ਤੂੰ ਮਿਲਾ ਦੇ, ਥੋੜਾ ਮਿਲ ਗਿਲ ਕੇ ਆਈਏ, ਚਲੋ ਕੋਈ ਗੱਲ ਨਹੀਂ।
ਜੀ। ਆ ਜਾਣਾ।
ਤਾਂ ਮਤਲਬ ਮੈਂ ਕੱਲ੍ਹ ਹੀ ਗੱਲ ਕੀਤੀ ਸੀ ਕਿ ਨਾ ਤਾਂ ਇਹ ਇਲੈਕਸ਼ਨ ਇਕੱਲੇ ਗਿੱਦੜਬਾਹੇ ਦਾ ਹੈ, ਨਾ ਮਲੋਟ ਦਾ।
ਬਿਲਕੁਲ। ਜੀ।
ਇਹ ਤੇ ਹੁਣ ਕਹਿ ਲਓ ਕਿ ਮਾਲਵਾ ਬੈਲਟ ਦਾ ਹੀ ਤਕਰੀਬਨ ਬਣ ਗਿਆ, ਜਿੱਥੇ ਕਿਸੇ ਦੀ ਕੋਈ ਰਿਸ਼ਤੇਦਾਰੀ ਹੈ, ਚਾਹੇ ਕੋਈ ਬਾਹਰ ਬੈਠਾ ਬੱਚਾ ਜਾਂ ਸਿਆਣਾ, ਉਹ ਸਾਰੇ ਹੀ ਲਿੰਕ ਜਿਹੜੇ ਉਹ ਇਸਤੇਮਾਲ ਕੀਤੇ ਜਾਣਗੇ।
ਪੂਰੇ ਆਪਣੇ ਏਰੀਆ ਦਾ ਹੋ ਜਾਣਾ। ਹੂੰ ਹੂੰ। ਬਿਲਕੁਲ ਬਿਲਕੁਲ।
ਤਗੜਾ ਕੰਮ ਹੋ ਗਿਆ, ਤਗੜਾ।